ਮਿੱਤਰੋ ਕੀ ਹਾਲ ਚਾਲ ਨੇ ਠੀਕ ਠਾਕ ਹੋ? ਸੋ ਚੱਲ ਪਏ ਆ ਘਰ ਦੀ ਨੂੰ ਲੈਣ ਪਹਿਲਾਂ ਜਾਵਾਂਗੇ ਗਰਾਊਂਡ ਗਰਾਊਂਡ ਤੋਂ ਬਾਅਦ ਨਾਲ ਹੀ ਅੱਧਾ ਘੰਟਾ ਲਾ ਕੇ ਗਰਾਊਂਡ ਤੇ ਫਿਰ Manpreet ਨੂੰ ਲੈ ਕੇ ਤੇ ਨਾਲ ਜਸਮਨ ਨੂੰ ਤੇ ਮਾਰਦੇ ਹਾਂ ਗੱਲਾਂ ਬਾਤਾਂ ਤੇ ਘਰੇ ਜਾ ਕੇ ਮਾਰਾਂਗੇ ਗੱਲਾਂ ਬਾਤਾਂ। ਸੋ ਕਰਦੇ ਆ ਘਰ ਆ ਕੇ ਗੱਲਾਂ ਬਾਤਾਂ ਤੇ ਵਲੌਗ ਸ਼ੁਰੂ। ਲਵ ਯੂ ਆ ਸਾਰਿਆਂ ਨੂੰ।
ਡਾਕਟਰ ਅੰਦਰ ਹਸਪੀਟਲ ਦੇ ਹੋਰ ਕੀ ਹੈ?
ਦਵਾਈ ਲੈਣ? ਕੀ ਆਵਾਜ਼ ਕਿਉਂ ਇਦਾਂ ਦੀ ਹੋਈ ਆ ਕੀ ਗੱਲ ਆ? ਹੈਂ? ਕੱਲ ਤੇ ਬੁਲਾ ਦੋ। ਜਸਮਨ?
ਕੀ ਗੱਲ ਇਹ ਸੀ?
ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ ਫੇਰ ਕੀ ਕਰਾਂ?
ਐ- ਐ- ਇੱਧਰ ਨੂੰ ਮੂੰਹ ਕਰਕੇ ਬੁਲਾਓ ਨਾ।
ਸਤਿ ਸ਼੍ਰੀ ਅਕਾਲ ਜੀ ਫੇਰ ਕੀ ਕਰਨਾ?
ਫੇਰ ਕੀ ਕਰਨਾ ਘਰੇ ਜਾਣਾ। Manpreet ਜੀ ਤੁਸੀਂ ਵੀ ਬੁਲਾ ਦਿਓ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜ਼ੋਰ ਦੀ ਬੋਲੋ ਜੀ ਮਾੜੀ ਜਿਹੀ ਆਵਾਜ਼ ਘੱਟ ਆਉਂਦੀ ਤੁਹਾਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ ਜੀ?
ਹਾਂਜੀ ਠੀਕ
ਤੁਹਾਨੂੰ ਆਡੀਅੰਸ ਉਡੀਕਦੀ ਰਹਿੰਦੀ ਹੈ ਕਿ Manpreet ਹੁਣੀ ਆਏ ਨਹੀਂ ਵਲੌਗ 'ਚ।
ਝੂਠ।
ਸੱਚੀ? ਲੈ ਦੱਸ ਮੈਸੇਜ ਆਉਂਦੇ ਕਮੈਂਟ ਆਉਂਦੇ ਹੀ ਆ। ਝੂਠ ਕਿਉਂ ਬੋਲਣਾ ਮੈਂ? ਕਰਦੇ ਘਰ ਜਾ ਕੇ ਫਿਰ ਗੱਲਬਾਤ ਹਨਾ? ਉਹ ਸਾਹਮਣੇ।
ਜਿਹੜੇ ਮੋਟਰਸਾਈਕਲ ਖੜੇ ਕਰਦਾ ਸੀ
ਆ ਜਿਹੜੇ ਮੋਟਰਸਾਈਕਲ ਸਾਈਡ ਤੇ ਕਰਨ ਦੇ ਆਹ ਵਾਲੇ ਸ਼ਖਸ ਕੌਣ ਆ?
ਉਹ ਗੁਰਦੀਪ ਹੈ।
ਗੁਰਦੀਪ ਆ?
ਹਾਂ।
ਕੀ ਲੱਗਦੇ ਤੁਹਾਡੇ? ਕੀ ਲੱਗਦੇ ਆ? ਹਾਂ ਹਾਂ। ਆਵਾਜ਼ ਨੂੰ ਕੀ ਹੋਇਆ ਤੁਹਾਡੀ ਨੂੰ? ਆਵਾਜ਼ ਕਿਉਂ ਖਰਾਬ ਹੋਈ ਆ? ਓਏ ਓਏ ਓਏ। ਹੈ ਜਸਮਨ ਆਵਾਜ਼ ਨੂੰ ਕੀ ਹੋਇਆ ਤੁਹਾਡੀ ਨੂੰ?
ਵਾਲ ਨੂੰ?
ਹਾਂ।
ਉਹ ਏਦਾਂ
ਛੇਤੀ।
ਚੱਲ ਬਈ।
ਤੋੜ ਕੇ ਮੈਂ ਦਵਾਈ ਲੈਣ ਆਈ
ਉਹ ਦੇਖੀ।
ਆਵਾਜ਼ ਕੀ ਹੋਇਆ ਜਸਮਨ ਆਵਾਜ਼ ਨੂੰ ਕੀ ਹੋਇਆ ਤੁਹਾਡੀ ਨੂੰ?
ਖਰਾਬ ਖਰਾਬ ਹੋ ਗਿਆ ਵਾਲ।
ਵੋਲੀਅਮ ਖਰਾਬ ਹੋ ਗਿਆ ਨਾ ਵੋਲੀਅਮ। ਵੋਲੀਅਮ
ਪਤਾ ਖਰਾਬ ਹੋ ਗਿਆ ਹਨਾ।
ਵਾਲ ਖਰਾਬ ਹੋ ਗਿਆ
ਵੋਲੀਅਮ ਜਿਹੜਾ ਨਾ ਖਰਾਬ ਹੋ ਗਿਆ ਨਾ ਵੋਲੀਅਮ।
ਚੱਲ ਵੀ ਦਾਦੀ ਨੂੰ ਨਹੀਂ ਬੁਲਾਉਣਾ?
ਦਾਦੀ ਸਤਿ ਸ਼੍ਰੀ ਅਕਾਲ ਬੁਲਾਉਣੀ
ਇਹ ਦੇਖਣ ਡਈ ਮੈਂ ਆਉਣਾ ਨਾ।
ਚਲੋ ਚਲੋ
ਚੱਲ ਬੁਲਾ ਦੇ ਸਤਿ ਸ਼੍ਰੀ ਅਕਾਲ ਦਾਦੀ ਨੂੰ ਜੱਫੀ ਪਾ ਲਾ।
ਵਾਲ ਤਾਂ ਗੱਲਾਂ ਖਰਾਬ ਹੈ।
ਹੈ
ਹੋਈ ਨੀ ਮੇਰੇ ਮੁੱਚੀ ਦਾ ਗਲਾ ਖਰਾਬ ਹੋ ਗਿਆ ਤੇ ਦਵਾਈ ਨੀ ਲਈ ਫਿਰ?
ਲਈ ਸੀ।
ਅੱਛਾ ਤੇ ਫਿਰ?
ਅੰਦਰ ਅੰਦਰ ਹਸਪੀਟਲ ਤੋਂ।
ਬੀਬੀ ਕਿਤੇ ਗਏ ਆ? ਬੀਬੀ ਨੇ ਕੱਲ ਆਉਣਾ ਬੀਬੀ ਗਏ ਆ ਭੂਆ ਦੇ।
ਬੀਬੀ ਨੇ ਕੱਲ ਆਉਣਾ।
ਹਾਂ ਕੱਲ ਨੂੰ ਆਉਣਾ ਬੀਬੀ ਨੇ। ਠੀਕ ਹੈ ਬੀਬੀ ਨੂੰ ਛੱਡਿਆ ਉਹਲੇ ਨੂੰ ਲੈ ਕੇ ਆਇਆ।
ਕਿੱਦਾਂ ਫਿਰ?
ਆ ਕੌਣ ਆ ਜਸਮਨ ਕੌਣ ਆ? ਜਸਕਰਨ ਚੱਲ ਜੱਫੀ ਪਾ ਫੇ ਜੱਫੀ ਪਾ ਲਾ।
ਤੈਨੂੰ
ਜਸਕਰਨ ਨੂੰ ਜੱਫੀ ਪਾ ਲਾ।
ਕਿੱਦਾਂ ਫਿਰ? ਠੀਕ?
ਪਾ ਲਾ।
ਉਹ ਤੂੰ ਕਿੱਥੇ ਗਿਆ ਸੀ ਕਿਤੇ ਬਾਹਰ ਗਿਆ ਸੀ?
ਨਾ ਮੈਂ ਲੁਧਿਆਣੇ ਗਿਆ
ਅੱਛਾ ਉੱਥੇ ਕਰਦੇ ਲੁਧਿਆਣੇ।
ਉੱਥੇ ਦੱਸ ਹੁਣ। ਇਦਾਂ ਹੀ ਬਸ ਕਿਆ ਇਦਾਂ ਹੀ।
ਵਾਲਾਂ ਦਾ ਸਟਾਈਲ ਬੜਾ ਤਕੜਾ ਬਣਾਇਆ।
ਪਾਠ ਨਹੀਂ ਇੱਥੇ ਕਰਕੇ ਦੱਸਣਾ ਮੇਰੀ ਮੰਮੀ ਨਾਲ ਰੋਟੀ ਪਕਾ। ਬੜਾ ਤੈਨੂੰ ਇੱਥੇ ਆ ਕੇ ਪਾਠ ਹੁੰਦਾ ਘਰੇ ਕਰਕੇ ਆਇਆ ਕਰੋ ਉੱਥੇ ਪਾਠ।
ਮੈਂ ਵਿਹਲੀ ਆਈ ਆ।
ਵਿਹਲੀ ਹੈ ਕੋਈ ਗੱਲ ਨਹੀਂ ਵਿਹਲੀ ਮੰਮੀ ਮੇਰੀ ਵੀ ਵਿਹਲੀ ਹੈਗੀ।
ਮੰਮੀ ਸਾਰਾ ਦਿਨ ਵਿਹਲੀ ਤਾਂ ਕਰ
ਕੋਈ ਵਿਹਲੀ ਨਹੀਂ ਹੈਗੀ ਸਾਰਾ ਦਿਨ ਰੋਟੀਆਂ ਪਕਾਉਣ ਦੀ ਕਦੀ ਕੁਛ ਕਦੀ ਕੁਛ।
ਤੇ ਹੋਰ ਕੀ ਕਰਨਾ
ਤੂੰ ਤੇ ਕੁਰਸੀ ਤੇ ਬਹਿਣਾ ਹੁੰਦਾ ਉੱਥੇ।
ਤੁਸੀਂ ਬਹਿ ਜਾ ਕਰੋ।
ਹਾਂ, ਚੱਲ ਦੇ ਦਿਆ ਕਰ।
ਹਾਂ ਬਹਿ ਜਾ ਘਰ ਤੂੰ ਮੈਂ ਮੈਂ ਚੱਲ ਜਾ ਕਰਾਂਗਾ। ਕੋਲ ਘੁੱਟ ਦੂੰ ਤੇਰਾ ਮੈਂ। ਬਣੀ ਕੀ ਫਿਰਦੀ ਤੂੰ? ਮੰਮੀ
ਆ ਆਉਂਦਿਆਂ ਮੇਰੇ ਤੇ ਰੋਹ ਪਾਉਣ ਲੱਗ ਪਈ ਭਰਾ ਤੇਰੀ ਮੈਡਮ।
ਇਹਨੂੰ ਕਹਿ ਮੇਰੇ ਪਿੰਡ ਮੈਂ ਤੈਨੂੰ ਤੈਨੂੰ ਦੱਸਤਾ ਹੀ ਮੰਮੀ ਮੈਂ ਨਹੀਂ ਤੇ ਤਲਾਕ ਲੈ ਲੈਣਾ ਤੈਨੂੰ।
ਆਏ ਤਲਾਕ ਮੈਂ ਕਦੀ ਨਹੀਂ ਲਿਆਂਦੇ ਨਹੀਂ ਹੈਂ?
ਇਹਦੀ ਬੜਾ ਸਾਥ ਦਿੰਨੇ ਤੂੰ ਤੇ ਮੈਂ।
ਦੇਣਾ ਨੀ ਹੈਂ? ਇੰਨੇ ਤੈਨੂੰ ਪੈਸੇ ਕਮਾ ਕੇ ਤੇ ਤੈਨੂੰ ਮਾਂ ਮੌਜਾਂ ਲਾਈਆਂ ਤੈਨੂੰ।
ਨਹੀਂ ਇਹ ਲਵ you ਹੈ?
ਤਲਾਕ ਦਾ ਪਿਓ।
ਕਿੰਨਾ ਪਿਆਰ ਕਰਨ ਦੀ ਮੈਨੂੰ।
ਹਾਂ ਤਾਂ ਹੀ ਤਲਾਕ ਲੈਂਦਾ।
ਬਹੁਤਾ ਵੀ ਨੀ ਨਾ ਮੰਮੀ ਫਿਰ ਭੂਏ ਚਾੜਨਾ ਚਾਹੀਦਾ।
ਹਾਂ।
ਭੂਆ ਤੇ ਮੈਂ ਚੜਾਇਆ।
ਉਹ ਤੇ ਗੱਲ ਆ।
ਕੀ ਚੜਾਇਆ?
ਭੂਏ ਤੇ ਮੈਂ ਚੜਾਇਆ।
ਤੂੰ ਚੜਾਇਆ ਮੈਨੂੰ ਭੂਏ? ਬੱਲੇ ਤੇਰੇ। ਐਦਾਂ ਆਉਂਦੇ ਹੀ ਰੋਟੀ ਪਕਾਉਣ ਲਾ ਲਿਆ ਕਰ ਇਹਨੂੰ ਐ ਧਨੀਆ ਧਨੀਆ ਕੱਟ ਕੇ ਐ ਲੈਟਰਮ ਬਟਰਮ ਕੂਕਰ।
ਹਾਂ ਰੋਟੀ ਬਣਾਉਣ ਪਤਾ ਮੈਨੂੰ ਛੱਤੀ ਸੁਣਾਈਆਂ ਵੀ ਮੇਰੇ ਚੌਂਕੇ 'ਚ ਬੜੀ ਆ।
ਕੀ ਕਹਿੰਦੀ?
ਕੀ ਕਰਦੀ ਸਾਰਾ ਦਿਨ ਕਹਿੰਦੀ?
ਆਹੋ ਮੈਨੂੰ ਵੀ ਕਹਿਣ ਦਈ ਮੈਂ ਕਿਹਾ ਵਿਚਾਰੀ ਸਾਰੀ ਦਿਹਾੜੀ ਮੰਮੀ ਮੇਰੀ ਲੱਗੀ ਰਹਿੰਦੀ ਹੈ ਤੇ ਤੈਨੂੰ
ਕਹਿ ਨਾ ਵੇਖ ਲੈ ਤੇਰੇ ਸਾਹਮਣੇ ਹੈ ਨਾ ਆਹ ਹਾਲ ਆ ਹੁਣ ਮੇਰਾ।
ਸੋਹਣੇ ਉਹ ਬੋਲੋ ਕੁਛ ਬੜਾ ਮੂੰਹ ਵਟਿਆ ਪਿਆ ਆ।
ਮੇਰੇ ਨਾਲ ਮੇਰੇ ਨਾਲ ਲੜ ਲਿਆ ਹੁਣ ਬੋਲਣਾ ਕੀ ਹੈ? ਆਉਂਦੇ ਹੀ ਲੜਾਈ ਕਰ ਲਈ ਮੇਰੇ ਨਾਲ।
ਅੱਛਾ ਅੱਛਾ।
ਹੋਰ ਹੁਣ ਕੀ ਬੋਲਣਾ?
ਚੱਲ ਕੋਈ ਨੀ ਲੜਿਆ ਨਾ।
ਮੈਂ ਵੀ ਚੰਗੀ ਤਰ੍ਹਾਂ ਸਿੱਧੀ ਕਰ ਦਿੱਤੀ।
ਕੀ ਕਿਹਾ ਫਿਰ?
ਮੈਂ ਮੈਂ ਜੋ ਮੇਰੇ ਕੋ ਕਿਹਾ ਜਾਂਦਾ ਮੈਂ ਕਹਿਣਾ ਹੀ ਮੈਂ ਫਿਰ ਕਿਹਾ ਵੀ ਬੋਲ ਹੁਣ ਹੁਣ ਤਾਂ ਹੀ ਹੁਣ ਤਾਂ ਹੀ ਡਰਦੀ ਬੋਲਣ ਨਹੀਂ ਡਈ ਹੁਣ।
ਕਿਹਾ ਕੋ ਮੰਮੀ ਨੇ? ਇਹ Manpreet ਕਿਹਾ ਕੋ ਮੰਮੀ ਮੇਰੀ ਨੇ?
ਹੂੰ। ਹੋਰ ਕੀ।
ਕੀ ਕਿਹਾ?
ਹੁਣ ਮੈਂ ਕੀ ਦੱਸਾਂ?
ਦੱਸ ਤੂੰ।
ਹਾਂ।
ਹੈਂ?
ਬੇਇੱਜ਼ਤੀ ਹੁੰਦੀ ਆਪਣੀ।
ਅੱਛਾ।
ਆਹੋ।
ਜ਼ਿਆਦਾ ਵੱਧ ਗਈਆਂ ਗੱਲਾਂ?
ਤੇ ਉਹ ਵੀ ਤਾਂ ਫਿਰ ਹੁਣ
ਨਹੀਂ ਮੰਮੀ ਤੁਸੀਂ ਵੀ ਹਿਸਾਬ ਨਾਲ ਮੰਮੀ ਬੋਲਿਆ ਕਰੋ ਨਾ ਤੁਸੀਂ ਜਾਣ ਜਦੋਂ ਮੈਂ ਦਿਲ ਕਰਦਾ ਕਹਿਣ ਲੱਗ ਪੈਂਦੇ ਉਹਨੂੰ ਉਹ ਗੈਰੀ ਗੈਰੀ ਆ। ਚੱਲ ਜੋ ਮੈਂ ਜੋ ਮਰਜ਼ੀ ਕਹਾਂ ਤੁਸੀਂ ਨਾ ਨਾ ਕਿਹਾ ਕਰੋ।
ਅੱਛਾ ਮੈਂ ਕੁਛ ਨਾ ਕਹਾਂ ਹੈਂ ਮੈਨੂੰ ਜੋ ਮਰਜ਼ੀ ਕਹਿ ਦੇਵੇ ਹੈਂ।
ਤੁਸੀਂ ਪਤਾ ਕੀ ਮੇਰੀ ਉਹ ਵਾਈਫ ਆ ਪਿਆਰੀ ਵਾਈਫ।
ਅੱਛਾ ਅੱਛਾ ਤੇ ਮੇਰੀ ਪਿਆਰੀ ਨੂੰਹ ਆ ਤੇ ਮੈਂ ਹੁਣ ਉਹ ਗੱਲਾਂ ਹੀ ਥੋੜੀਆਂ ਸੁਣੀ ਜਾਊਂਗੀ ਉਹਦੀਆਂ।
ਆ ਪਿਆਰੀ ਨੋ ਜਚਿਆ ਹੀ ਨਹੀਂ ਸ਼ਬਦ।
ਨੂੰਹ ਪਿਆਰੀ ਹੈ ਤੇ ਸੱਤੀ ਤੇ ਸੁਣਾਉਂਦੀ ਗੱਲਾਂ ਮੈਨੂੰ ਤੇ ਫੇਰ ਮੈਂ ਕੀ ਕਰਾਂ ਫਿਰ?
ਹੂੰ ਚੱਲ ਕੋਈ ਗੱਲ ਨੀ ਮੰਮੀ ਨੋਹਾਂ ਗੱਲਾਂ ਸੁਣਾਉਣ ਨੂੰ ਹੁੰਦੀਆਂ ਆ।
ਹਾਂ।
ਮੈਂ ਕਹਿੰਦਾ ਅੱਜ ਦੀਆਂ ਨੋਹਾਂ ਵਰਗੀ ਨਹੀਂ ਹੈਗੀ ਕਿੰਨੀ ਚੰਗੀ ਆ ਆ ਕੇ ਨੌਕਰੀ ਤੋਂ ਮੁੜ ਕੇ ਕੰਮ ਲੱਗ ਪੈਂਦੀ ਏਦਾਂ ਦੀ ਲੱਭਣੀ ਹੈ ਕੋਈ?
ਹਾਂ। ਹਾਂ ਨਹੀਂ ਨਹੀਂ ਉਹ ਤੇ
ਬੜਾ ਸਮੇਂ ਦੇ ਹਿਸਾਬ ਨਾਲ ਸਹੀ ਗੱਲ ਆ ਨਹੀਂ ਤੇ 100 ਗੱਲਾਂ ਕਰਦੀਆਂ ਨੌਕਰੀਆਂ ਵਾਲੀਆਂ।
ਪਤਾ ਕੀ ਹੈ? ਮੈਂ ਤੇ ਆਪ
ਧੰਨ ਆ ਕਿ ਜਿਹੜੀ ਜਿਹਨੇ ਕਦੀ ਸਵੇਰੇ ਤੜਕੇ ਉੱਠ ਕੇ ਪਹਿਲਾਂ ਬਾਣੀ ਪੜ੍ਹਨੀ ਫਿਰ ਡਿਊਟੀ ਜਾਣਾ ਫਿਰ ਆਣ ਕੇ ਨਿਆਣੇ ਨੂੰ ਨੂੰ ਸਾਂਭਣਾ ਸਕੂਲੇ ਭੇਜਣਾ ਫਿਰ ਆਣ ਕੇ ਫਿਰ ਰੋਟੀ ਪਕਾਉਣੀ ਪਿੰਡ।
ਹਾਂ, ਬੜਾ ਕੰਮ।
ਹਨਾ ਹੈ ਤੇ ਕੰਮ ਤੇ ਹੈ ਹੀ ਆ ਨਾ।
ਨਹੀਂ ਕੰਮ ਤੇ ਹੈਗਾ ਪਤਾ ਕੀ ਆ ਆਪਾਂ ਤਾਂ ਓਦਾਂ ਹੱਸਣ ਡਏ ਆ।
ਹੂੰ।
ਮੇਰੀਆਂ ਨੂੰਹਾਂ ਵਰਗਾ ਤੇ ਕੋਈ ਦੁਨੀਆ ਤੇ ਹੋਣਾ ਨਹੀਂ ਪੜ੍ਹੀਆਂ ਲਿਖੀਆਂ ਨੌਕਰੀ ਕਰਦੀ ਬੀਬੀ ਬਾਹਰ ਇਹ ਕੰਮ ਇੰਨਾ ਕਰਦੀਆਂ ਸਾਰਾ ਰਸੋਈ ਦਾ ਕੰਮ ਜਾਣਦੀਆਂ ਪਰ ਭਿੰਡੀਆਂ ਨਹੀਂ ਭਿੰਡੀਆਂ ਨਹੀਂ
ਹੂੰ। ਆ ਭਿੰਡੀ ਪ- ਪ- ਉਹ ਵੀ ਹੁਣ ਚੁੱਪ ਜੀ ਬੈਠੀ ਕੀ ਉਹ ਗੱਲ ਹੋਈ ਕੋਈ?
ਚੁੱਪ ਦੀ ਪਈ ਬੈਠੀ ਆ ਤੇ ਬੈਠੀ ਰਵੇ ਮੈਂ ਕੀ ਕਰਾਂ ਹੁਣ ਦੱਸ ਹੈਂ।
ਹਾਂ।
ਮੇਰੇ ਸਿਰ ਅਹਿਸਾਨ ਕਰਦੇ ਮੈਨੂੰ ਸੁਣਾਈ ਜਾਂਦੇ ਆ। ਹੁਣ ਰੋਟੀ 10 ਵੱਜ ਗਏ 12 ਵੱਜ ਗਏ ਸਾਰਾ ਦਿਨ ਮੈਂ ਤੁਰੀ ਰਹਿੰਦੀ ਆ ਤੇ ਮੁੜ ਕੇ ਹੁਣ ਆਹ ਚਾਰ ਰੋਟੀਆਂ ਪਕਾਉਣੀਆਂ ਪਈਆਂ।
ਬੋਲਦੀ ਨਹੀਂ ਪਈ Manpreet ਗੱਲ ਕੀ ਆ?
ਸਾਰਾ ਦਿਨ ਸਾਰਾ ਦਿਨ ਤੁਰੇ ਨੂੰ ਕੀ ਹੈ ਕੀ ਬਣਾਇਆ? ਕਿਹੜਾ ਸ਼ਾਹੀ ਪਨੀਰ ਬਣਾਇਆ ਦੱਸ ਮੈਨੂੰ ਜਰਾ।
ਆ ਤੇ ਸ਼ਾਹੀ ਪਨੀਰ ਆ- ਆਲੂਆਂ ਦੀ ਸਬਜ਼ੀ ਵੀ ਕਦੀ ਕਦੀ ਖਾਣੀ ਚਾਹੀਦੀ ਹੈ। ਉਹ ਕਹਿ ਤਾ ਭਈਆਂ ਵਾਲੀ ਸਬਜ਼ੀ ਹੈ।
ਆਪ ਅਹ, ਹਾਂ ਪੋਲੇ ਪੋਲੇ ਫੁਲਕੇ ਬੜੇ ਸਵਾਦ ਜੇ ਉਹ ਤੇ ਸਬਜ਼ੀ ਕਾਹਦੇ ਨਾਲ ਖਾਣੇ? ਆਲੂ ਚੌਲ ਜਿਹੜੇ ਭਈਆਂ ਦਾ ਖਾਣਾ ਮੈਂ ਨਹੀਂ ਖਾਣੇ ਖੁਣੇ।
ਤੇ ਫੇਰ ਹੁਣ ਮੈਂ ਕੀ ਕਰਾਂ?
ਤੂੰ ਦੱਸ ਦਿੰਦੀ ਸ਼- ਪ- Manpreet ਬਣਾ ਦੱਸ ਦਿੰਦੀ ਅਸੀਂ।
ਆਹ ਬਣਾ ਲਓ।
ਮੈਂ ਕੀ ਦੱਸਣਾ ਤੁਸੀਂ ਨਿਆਣੇ ਹੋ ਦੁੱਧ ਪੀਂਦੇ ਹੋ ਬੋਤਲਾਂ 'ਚ।
ਹਾਂ।
ਯਾਰ Manpreet ਏਦਾਂ ਚੰਗਾ ਨੀ ਲੱਗਦਾ ਹਨਾ ਪਤਾ ਬੋਲਣਾ ਬੰਦੇ ਨੂੰ ਥੋੜਾ ਜਿਹਾ ਮੈਂ ਫਿਰ ਚੰਗਾ ਨਹੀਂ ਲੱਗਦਾ ਏਦਾਂ।
ਇਹ ਇਹ ਸਮਝਦੇ ਨੀ ਵੀ ਮੇਰੀ ਸੱਸ ਹੈ ਵੀ ਮੈਂ ਇਹਨਾਂ ਕੋਈ ਚੱਜ ਨਾਲ ਬੋਲਾਂ ਬਸ ਏਦਾਂ ਧਾੜ ਧਾੜ ਜਵਾਬ ਦਿੰਦੀ ਆ।
ਮੈਂ ਨਹੀਂ ਕੰਮ ਵਾਲੀ ਮ- Manpreet ਲਵਾ ਲੈਂਦੇ ਕੋਈ ਗੱਲ ਨੀ ਮੰਮੀ ਪਤਾ ਹੀ ਗੱਲ ਆ ਕੰਮ ਵਾਲੀ ਲਵਾ ਲੈਂਦੇ ਆ ਏਦਾਂ ਫਿਰ ਐਵੇਂ ਆਪਸ ਵਿੱਚ ਤਕਰਾਰ ਹੁੰਦੇ ਰਹੇ ਤੇ ਫਾਇਦਾ ਕੀ ਆ ਉਹ ਤੁਸੀਂ ਆਪਸ ਵਿੱਚ ਤੁਹਾਡਾ ਹੀ ਨਾ ਆਪਸ ਵਿੱਚ ਬੌਂਡਿੰਗ ਬਣੇ ਪਤਾ ਉਹ ਵੀ ਹੁਣ ਥੱਕੀ ਆਉਂਦੀ ਹੁਣ ਜੇ ਮੈਂ ਉਹਦੀ ਸਾਈਡ ਲਵਾਂ ਫਿਰ ਕਹਿਣਾ ਤੂੰ ਘਰ ਵਾਲੀ ਦੀ ਸਾਈਡ ਲੈਣਾ।
ਭਰਾਵਾ ਤੂੰ ਆਪਣੀ ਘਰ ਵਾਲੀ ਲੈ ਮਾਂ ਦੀ ਤਾਂ ਸਾਰੀ ਉਮਰ ਨਹੀਂ ਲਈ।
ਬਸ ਇਹੀ ਇਹੀ ਨਹੀਂ ਆ।
ਹੈਂ?
ਹੈਂ?
ਮਾਂ ਦੀ ਤਾਂ ਸਾਰੀ ਉਮਰ ਨੀ ਨਾ ਪਹਿਲਾਂ ਤਾਂ ਓਦਾਂ ਲੈਂਦਾ ਹੁੰਦਾ ਸੀ ਹੁਣ ਹੀ ਬਸ ਜਦੋਂ ਦੀ ਆਈ ਹੁਣ ਤੇ ਮਾਂ ਦਾ ਨਾਂ ਨਹੀਂ ਚੰਗਾ।
ਉਹ ਸਾਈਡ ਮੰਮੀ ਸਾਈਡ ਨਹੀਂ ਹੁੰਦੀ ਹੁਣ ਜੇ ਮੈਂ ਉਹ-
ਇਹੀ ਗੱਲਾਂ ਨੀ ਮੈਨੂੰ ਇਹੀ ਗੱਲਾਂ ਨੀ ਮੈਨੂੰ ਚੰਗੀਆਂ ਲੱਗਦੀਆਂ ਮੰਮੀ।
ਜੇ ਉਹ ਵਿਹਲੀ ਹੋਵੇ ਫੇਰ ਉਹਨੂੰ ਮੈਂ ਨਾ ਕਵਾਂ ਕਿ ਫੇਰ ਜਾ ਜੇ ਮੈਂ ਕਹਿ ਦੇਵਾਂ ਕਿ ਰੋਟੀ ਕਿਉਂ ਨਹੀਂ ਹੁਣ ਉਹ ਆ, ਹੁਣ 5-6 ਵਜੇ ਡਿਊਟੀ ਤੋਂ ਆਉਂਦੀ ਮੈਂ ਦੱਸ ਕੀ ਕਰਾਂ ਫੇਰ ਉਹ ਵੀ ਕਹਿੰਦੀ ਮੈਂ ਥੱਕੀ ਆ ਤੇ ਉਧਰੋਂ ਉਹ ਵੀ ਮੂੰਹ ਫੁਲਾ ਲੈਂਦੀ ਤੂੰ ਵੀ ਮੈਂ ਕਿੱਧਰ ਜਾਵਾਂ ਮੈਨੂੰ ਇਹ ਦੱਸੋ ਨਾ ਮੈਂ ਕਿੱਧਰ ਜਾਵਾਂ।
ਤੇ ਫਿਰ ਮੈਂ ਵੀ ਨਾ ਮੱਥੇ ਤੇ ਵੱਟ ਪਾਵਾਂ ਜੇ ਮੈਂ
ਤੂੰ ਭਰਾਵਾ ਆਪਣੀ ਘਰ ਦੀ ਵੱਲ ਜਾ ਮਾਂ ਦੇ ਮਾਂ ਦੀ ਏਦਾਂ ਹੀ ਹੁੰਦੀ ਹੈ ਮਾਂ ਦੀ ਵਾਰੀ ਨਾ ਏਦਾਂ ਹੀ ਹੁੰਦਾ ਸਾਰਾ ਕੁਛ ਤੇ ਮਾਂ ਦੀ ਨਹੀਂ
ਲੈ ਦੱਸ।
ਜੇ ਮੈਂ ਜੇ ਮੈਂ ਦੇਖਿਆ ਬੋਲਣਾ ਥੋੜੀ ਦੇਣਾ।
ਕੋਈ ਸੁਣਦਾ ਹੁੰਦਾ। ਇਹ ਸਮਾਂ ਇੰਨਾ ਮਾੜਾ ਆ ਗਿਆ ਨਾ ਮਾਵਾਂ ਨੂੰ ਤਾਂ ਕਹਿੰਦੇ ਨਹੀਂ ਉੱਥੇ ਆਸ਼ਰਮ 'ਚ ਛੱਡੋ ਹੁਣ ਉਹ ਟਾਈਮ ਆ ਗਿਆ ਮੇਰੇ ਤੇ ਵੀ।
ਜੇ ਮੈਂ roti ਬਣਾ
ਦੱਸ ਭੈਣ ਚੋ ਮੈਂ ਤੇ ਗੱਪੇ ਪਾ ਜਾਨਾ ਵੀ ਤੁਹਾਡੇ ਨਾਲ ਨਾ ਮੈਂ ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਮੈਂ ਸਾਲਾ ਕਿੱਥੇ ਜਾਵਾਂ।
ਇਹ Manpreet ਇੰਨਾ ਹੀ ਸੋਚ ਲਿਆ ਕਰੇ ਵੀ ਮੈਂ ਤੁਹਾਡੀ ਦਾਦੀ ਨੂੰ ਕਿੱਦਾਂ ਰੱਖਿਆ ਆਪਣਾ ਫੁੱਲਾਂ ਵਾਂਗੂ ਰੱਖਿਆ ਹਨਾ।
ਓਏ ਉਹ ਸਮਾਂ ਹੋਰ ਸੀਗਾ ਵਧੀਆ ਬ- ਮੰਮੀ ਤੇ ਤੂੰ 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 ਡਿਊਟੀ ਨਹੀਂ ਨਾ ਕਰਦੀ ਸੀਗੀ ਹੁਣ ਉਹ 6 ਵਜੇ ਡਿਊਟੀ ਤੋਂ ਆਉਂਦੀ ਦਿਨੇ ਉਹਨੇ ਜਸਮਨ ਨੂੰ ਸਕੂਲ ਭੇਜਣਾ ਨਿਆਣੇ ਨੂੰ ਸਾਂਭਣਾ ਬੜਾ ਔਖਾ।
ਦਾਦੀ ਪਤਾ ਕਿੰਨਾ ਕੰਮ ਕਰਦੀ ਸੀ? ਦਾਦੀ ਪਤਾ ਕਿੰਨਾ?
ਤੇ ਮੈਂ ਤੈਨੂੰ ਸਕੂਲੇ ਨਹੀਂ ਭੇਜਦੀ ਨਹੀਂ ਮੈਂ ਤਾਂ ਕੱਖ ਵੀ ਨਹੀਂ ਕੀਤਾ।
ਹੈ ਫੇਰ ਬੰਦਾ ਇਹਦਾ ਕੀ ਕਰੇ ਤੇ ਮੈਂ ਹੁਣ ਦੱਸ ਕੀ ਕਰਾਂ।
ਹਾਂ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ।
ਤੂੰ ਹੀ ਮਾੜਾ ਮੋਟਾ ਸਮਝ ਲਿਆ ਕਰ ਜੇ ਉਹ ਨਹੀਂ ਸਮਝਦੀ ਤੂੰ ਹੀ Manpreet ਸਮਝ।
ਜੇ ਮੈਂ ਫੁਲਕੇ ਬਣਾਉਣ ਲੱਗਦੀ ਆ ਤੇ ਕਦੀ ਆਣ ਕੇ ਗੈਸ ਘੱਟ ਕਰ ਦੇਣਾ ਜਿੰਨਾ ਚਿਰ ਨੂੰ ਤਵਾ ਗਰਮ ਹੁੰਦਾ ਤੇ ਓਨੇ ਚਿਰ ਨੂੰ ਫਿਰ ਘੱਟ ਕਰ ਦੇਣਾ ਗੈਸ ਮੈਂ ਖੜੀ ਰਵਾਂ ਇੱਥੇ ਉੱਪਰੋਂ ਪ- ਕਦੀ ਪੱਖਾ ਬੰਦ ਕਰ ਦੇਣਾ।
ਤੇ
ਪੱਖਾ ਕੱਲ ਹੀ ਬੰਦ ਕਰ ਦਿੰਦੇ ਹੁੰਦੇ ਤੁਸੀਂ।
ਐਨੀ ਗਰਮੀ ਹੈ ਦੱਸ।
ਤੇ ਉਹ ਸੇਕ ਨੀ ਤਵੇ ਨੂੰ ਸੇਕ ਨਹੀਂ ਲੱਗਦਾ ਗੈਸ
ਨੂੰਹ ਕਿਹਨੂੰ ਸੱਸ ਕਿਹਨੂੰ ਕਹਿੰਦੇ ਆ?
ਆਹ
ਗੈ- ਗੈਸ ਫੁੱਕੀ ਜਾ।
ਇਹ ਸੱਪ ਸੱਪ ਰੱਖਣਾ ਚਾਹੀਦਾ ਨਾ ਸੱਸ ਤੇ ਐਵੇਂ ਸੱਪ ਚਾਹੀਦਾ ਸੀ।
ਆਹੋ।
ਨਹੀਂ। ਸ- ਸੱਸੇ ਸੱਪ ਨੂੰ ਇੱਕ ਸੱਸਾ ਲੱਗਦਾ।
ਆ ਲੈ ਸਪੋਰਟਰ ਆ ਗਿਆ ਉਹ ਹੁਣ ਸਪੋਰਟਰ ਇੱਕ ਹੋਰ ਆ ਗਿਆ ਮੰਮੀ ਮੇਰੀ ਹੁਣ ਰਹਿ ਗਈ
ਸਪੋਰਟਰ ਦੀ ਰਾਤ
ਤੁਸੀਂ ਅੱਗੇ ਨਹੀਂ ਮਾਂ ਨੂੰ ਪਹਿਲਾਂ
ਇਕੱਲੀ।
ਸਪੋਰਟਰ ਦੀ ਖੈਰ ਨਹੀਂ ਰਾਤ ਨੂੰ ਕੋਠੇ ਜਾਣ ਦੀ।
ਅਹ, ਨਾ ਡੈਡੀ ਤੁਹਾਡਾ ਤਾਂ ਅੱਗੇ ਨਹੀਂ ਮਾਂ ਨੂੰ।
ਹਾਂ ਸ- ਇਹ ਸੱਪ ਨੂੰ ਇੱਕ ਸੱਸਾ ਲੱਗਦਾ ਸੱਪ ਨੂੰ ਦੋ ਸੱਸੇ ਲੱਗਦਾ ਸੱਪ ਨੂੰ ਦੋ ਸੱਸੇ ਲੱਗਦੇ।
ਆ ਲੈ ਤੇਰਾ ਘਰ ਵਾਲਾ ਹੀ ਹੁਣ ਕਹੀ ਜਾਂਦਾ ਤੇ ਮੈਂ ਹੀ ਕਰਾਂ।
ਤੇ ਘਰ ਵਾਲੇ ਨੇ ਇਹਨਾਂ ਨੀ ਪਤਾ ਵੀ ਇਹਦੀ ਮਾਂ ਜਿਹੜੀ ਮੇਰੀ ਸੱਸ ਸੀ ਮੈਂ ਉਹਨੂੰ ਕਿੱਦਾਂ ਰੱਖਿਆ ਮੇਰੀ ਨੂੰਹ ਤੋਂ ਕਹਿੰਦੀ ਬਸ ਇਹਨੂੰ ਘਰੋਂ ਕੱਢ ਦਿਓ ਹੁਣ ਘਰੋਂ ਕੱਢ ਦਿਓ।
ਜਾਂ ਕਿ ਮੇਰੀ ਮਾਂ ਨੂੰ ਕਹਿੰਦਾ ਮੇਰੀ ਮਾਂ ਨੂੰ ਦੁਖੀ ਰੱਖਦੇ ਤੁਸੀਂ।
ਨਾ ਉਹ ਤੇ ਬਸ।
ਮੇਰੀ ਮਾਂ ਹੈਗੀ ਡਿਕਟੇਟਰ।
ਆ ਲੈ ਹਾਂ
ਤੇ ਮੈਂ ਕੀ ਆ? ਹੈਂ?
ਇਹ ਵੀ ਟ੍ਰੇਨ ਇਹ ਵੀ ਟ੍ਰੇਨਿੰਗ ਲੈ ਲਈ ਪੂਰੀ।
ਡਿਕਟੇਟਰ।
ਲੈ ਲਈ ਪੂਰੀ ਟ੍ਰੇਨਿੰਗ।
ਤੇ ਫਿਰ ਟ੍ਰੇਨਿੰਗ ਲੈਣੀ ਤੇ ਮੈਨੂੰ ਏਦਾਂ ਸੂਟਾਂ ਟੰਗ ਕੇ ਰੱਖਿਆ ਹੁੰਦਾ ਤਾਂ ਮੈਂ ਵੀ ਓਦਾਂ ਤਿਆਰ
ਚੱਲ ਚੱਲ ਪਿਆਰ ਨਾਲ Manpreet ਗੱਲ ਕਰ ਲਈਦੀ ਹੁੰਦੀ ਹੈ, ਗੁੱਸਾ ਨਹੀਂ ਕਰੀਦਾ ਹੁੰਦਾ ਗੁੱਸੇ ਦਾ ਕੋਈ ਇਹ ਹੱਲ ਥੋੜੀ ਆ।
ਮੈਂ ਤਾਂ ਕੀਤਾ ਹੀ ਨਹੀਂ ਮੈਂ ਚੁੱਪ ਮੈਂ ਕਿਹਾ ਇੱਕ ਚੁੱਪ ਸੌ
ਪਰ ਮੈਂ ਨਾ ਇੱਕ ਗੱਲੋਂ ਬੜਾ ਖੁਸ਼ ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਨਾ ਮੇਰੀ ਘਰ ਵਾਲੀ ਨੇ ਦੋ ਮੱਝਾਂ ਰੱਖੀਆਂ ਤੇ ਏਦਾਂ ਚੱਲ ਆਉਣਾ ਮੈਂ ਇਹਨੇ ਪੱਠੇ ਪਾਉਂਦੀ ਹੋਣਾ ਨਵ੍ਹਾਉਂਦੀ ਹੋਣਾ ਮੱਝਾਂ ਨੂੰ।
ਆ ਵੇਖ ਲਾ।
ਇੰਨਾ ਕੰਮ
ਮੇਰਾ ਰੂ
ਨਾ ਆ ਨਾ ਆਂਦੇ ਨੇ ਨਾ ਆਂਦੇ ਨੇ ਲੰਮੇ ਪੈ ਜਾਣਾ ਡੈਡੀ ਦਾ ਟਾਈਮ ਹੋਣਾ ਉਦੋਂ ਕੰਮ ਨੂੰ ਲੱਗ ਜਾਣਾ।
ਕੀਤਾ ਮੈਂ।
ਆ
ਦੇਖਿਆ ਇਹ ਇਹ ਨੂੰਹ ਮੇਰੀ ਤੇ ਨਾ ਪਤਾ ਨਹੀਂ ਮੇਰੀ ਗੱਲ ਸੁਣ ਕੇ ਇਹਨੇ ਏਦਾਂ ਹੋ
ਇਹ ਤਾਂ ਹੁਣ ਭਾਈ
ਇਹ ਬੰਦਿਆਂ ਨੂੰ ਬੰਦਿਆਂ ਨੀ ਨਾ ਪਤਾ ਲੱਛਣ ਹੁੰਦੇ ਨੇ
ਜਾਂਦਾ ਨਾ ਇਹਨੂੰ। ਤੂੰ ਬਾਜ ਆ ਜਾ ਹੁਣ Manpreet ਮੈਂ ਤੈਨੂੰ ਦੱਸ ਦੇ।
ਬਾਕੀ ਗੱਲ
ਨਹੀਂ ਮੰਮੀ, ਆਪਾਂ ਤੁਹਾਡੀ ਲੜਾਈ ਖਤਮ ਕਰ ਦੇਣੀ ਆ। ਆਪਾਂ ਕੰਮ ਵਾਲੀ ਤੂੰ ਕਹਿ ਦੇ ਹਾਂ ਕਿ ਰੱਖ ਲੈਨੇ ਆ।
ਉਹ ਮੇਰੀ ਵਾਰੀ ਤੇ ਕਿਸੇ ਨੇ ਰੱਖੀ ਨੀ ਹੁਣ ਤੇ ਘਰ ਦੀਆਂ ਆਈਆਂ ਤੁਹਾਡੀਆਂ ਤੇ ਹੁਣ।
ਬਸ ਗ- ਸਿਆਪਾ ਤੇ ਇਹੀ ਹੈ ਨਾ ਮੇਰੀ ਮੇਰੀ ਮੇਰੀ।
ਕਹਿ ਦੇ ਆ ਰੱਖ ਲੈਨੇ, ਕੰਮ ਵਾਲੀ ਰੱਖ ਲੈਨੇ ਤਾਂ ਕਿਹੜੀ ਸ- ਸਾਲਾ ਸਾਰੇ ਸਿਆਪੇ ਮੁੱਕ ਜਾਣਗੇ, ਉਹ ਵੀ ਖੁਸ਼ ਤੇ ਤੂੰ ਵੀ ਖੁਸ਼, ਨਾਲੇ ਤੂੰ ਵੀ ਵਿਹਲੀ ਤੇ ਉਹ ਵੀ ਵਿਹਲੀ।
ਮੈਨੂੰ ਤੇ ਉਹ ਉਹਨੇ ਤੇ ਵਿਹਲੀ ਹੋਣਾ।
ਜੇ ਕੰਮ ਵਾਲੀ ਰੱਖੀ ਨਾ ਤਾਂ ਕੰਮ ਵਾਲੀ ਵੀ ਇਸਤਰੀ ਹੋਣੀ ਉਹ ਵੀ ਲੇਡੀ ਹੋਣੀ ਉਹਨਾਂ ਵੀ ਲੜਾਈ ਰਹਿਣੀ ਕੰਮ ਵਾਲਾ ਰੱਖੋ।
ਡੈਡੀ ਨੂੰ ਰੱਖ ਲਓ ਫੇ।
ਹਾਂ ਹੋਰ ਕੀ ਆ। roti ਰਾਟੀ ਬਣਾਣਾ ਚੌਲ ਮੈਂ ਚੌਲ ਦਾਲ ਬਣਾ ਲਿਆ ਕਰਾਂਗਾ।
ਆਹੋ, ਹੋਰ ਕੀ ਚਾਹੀਦਾ ਤੁਹਾਨੂੰ? ਆਹੋ,
ਨਾਲੇ ਪੈਸੇ ਬਚਾ।
ਨਾਲੇ ਪੈਸੇ ਬਚਣਗੇ ਤਾਂ, ਪਰ ਜਿਹੜਾ ਨਾ ਸਿਰ ਤੇਰਾ ਪਾੜਨਾ ਕਰਨਾ ਨਾ ਦੂਏ ਤੀਏ ਦਿਨ, ਉਹ ਫਿਰ ਤੈਨੂੰ ਸਾਂਭਣਾ ਪੈਣਾ ਆ। ਇਹਦਾ ਤੈਨੂੰ ਪਤਾ ਹੀ ਆ ਕਿ ਉਹੀ ਪਤੀਲਾ ਤੇਰੇ ਸਿਰ 'ਚ ਮਾਰਨਾ ਕਰਨਾ ਲਿਆ ਕੇ।
ਪਤਾ ਕੀ ਆ? ਨਹੀਂ ਓਏ ਖਾਣੀ ਖਾਓ ਤੇ ਖਸਮਾਂ ਨੂੰ ਖਾਓ ਛੇਤੀ ਨਾਲ ਆਪਾਂ
ਆਹੋ।
ਨਾ ਭਰਾਵਾ ਮੈਂ ਰੋਟੀਆਂ ਇੰਨੀ ਗਰਮੀ 'ਚ ਪਕਾਉਂਦਿਆਂ ਨਹੀਂ ਦੇ ਸਕਦੀ ਮੈਂ ਤੇ ਆਪ
ਦਾ ਇਹੀ ਕੰਮ।
ਆਹੋ।
ਪਕਾਉਂਗੀ ਮੇਰੀ ਤੇ ਅਹ, ਲਾਡੋ ਦੀ ਧੀ ਆ।
ਆਹੋ,
ਇਹ ਤੇ ਸਾਡੀਆਂ ਐਵੇਂ ਸ਼ੁਗਲ ਮੇਲੇ ਆ ਮੈਂ ਤੇ ਨਹੀਂ ਕੰਮ ਦੀ ਕੰਮ ਵਾਲੀ।
ਰੱਖ ਲਾਂਗੇ ਆਪਾਂ ਹਨਾ, ਕੰਮ ਵਾਲੀ ਰੱਖ ਲਾਂਗੇ।
ਹਾਂ ਉਹ ਉਹ ਵਿਚਾਰੀ ਨੂੰ ਕੋਈ
ਠੀਕ ਆ, ਖੁਸ਼?
ਹੂੰ।
ਪਤਾ ਕੀ ਹੈ ਉਹ ਰੋਟੀ ਪਕਾਉਂਦੀ ਵਿਚਾਰੀ ਉਹਨੂੰ ਕੋਈ ਘਰ ਆਪਣੇ ਮੁਸੀਬਤ ਬਣ ਗਈ ਨਹੀਂ ਆ ਸਕੀ ਕੋਈ ਗੱਲ ਨਹੀਂ ਉਹ ਉਹ ਰੱਖ ਲੈਣੀ ਮੈਂ ਇਹਨਾਂ ਕੋਲ ਕਿਹੜਾ ਕੰਮ
ਹਾਂ, ਆਹੋ,
ਨਹੀਂ ਤਾਂ ਇਦਾਂ ਕਰੋ ਰੋਟੀ ਬਣਾਉਣ ਵਾਲੀ ਮਸ਼ੀਨ ਹੀ ਲਿਆਓ।
ਕਰਾ ਕੇ ਰਾਜੀ
ਆ ਬਈ ਦਾ ਗੱਲ ਨੇ ਆ।
ਹੂੰ?
ਆਹੋ।
ਉਹ ਨੀ ਸਵਾਦ ਬਣਦੀਆਂ।
ਆਹ ਪੰਗਾ ਦੇ ਤੋਂ ਉਦੋਂ ਹੈਗਾ।
ਨਹੀਂ ਰੱਖਦੇ ਆ ਕੋਈ ਕੰਮ ਵਾਲੀ ਆਪਾਂ, ਇਹਨਾਂ ਦਾ ਨਾ ਲੜਾਈ ਝਗੜਾ ਨਿਪਟਾ ਦੇਣਾ ਆ ਆਪਾਂ, ਵਧਣ ਨਹੀਂ ਦੇਣਾ। ਤੇ ਤੂੰ ਵੀ ਮੰਮੀ ਖੁਸ਼ ਤੇ ਘਰ ਵਾਲੀ ਵੀ ਖੁਸ਼, ਇਸ ਕਰਕੇ ਆਪਾਂ ਕੋਈ ਕੰਮ ਵਾਲੀ ਰੱਖ ਲੈਣੀ ਆ।
ਤੇ ਕੰਮ ਨਹੀਂ ਤੇ ਕੰਬੋ ਕੋ ਰੋਟੀ ਬਣਾ ਲਿਆ ਕਰੋ।
ਉਹ
ਉਹ
ਨਾਲੇ ਗੱਲ।
ਨਹੀਂ, ਠੀਕ ਆ, ਓਕੇ ਆ, ਡਨ।
ਬਸ।
ਸੋ ਹੁਣ ਤੁਹਾਡੀ ਲੜਾਈ ਖਤਮ ਆ, ਮਨ ਵੀ ਠੀਕ ਆ, ਕੰਮ ਵਾਲੀ ਰੱਖ ਲਾਂਗੇ, ਗੱਲ ਖਤਮ।
ਹੂੰ।
ਇੱਕ ਮੇਰੀ ਲਾਡੋ ਰਾਣੀ ਹੈ।
ਆਹੋ, ਲੜਿਆ ਨਾ ਕਰੋ ਤੁਸੀਂ,
ਆ ਗੁੱਗੀ ਆ ਗੁੱਗਲੀ ਇੱਧਰ ਮੂੰਹ ਕਰ ਮੇਰੇ ਵੱਲ।
ਮੈਂ ਮੈਂ ਨੀ ਮੇਰਾ ਹੈ ਨੀ ਹਜੇ ਮਨ ਨੀ ਹੈਗਾ।
ਮੇਰਾ ਸੋਹਣਾ ਮੁੱਤੂ ਨਹੀਂ ਨਹੀਂ ਪੁੱਤ।
ਉਹਦਾ ਮਨ ਖਰਾਬ ਆ ਹੁਣ।
ਨਹੀਂ ਪੁੱਤ ਮੈਂ ਪਕਾਉਂਦੀ ਰੋਟੀਆਂ। ਲਿਆ।
ਆ ਹੁਣ ਬਣ ਗਿਆ।
ਲਓ ਜੀ, ਹੋ ਵੀ ਗਈ ਸੁਲ੍ਹਾ ਵੀ ਹੋ ਗਈ ਨਾਲ ਹੀ।
ਮੈਂ ਰੋਟੀਆਂ ਪਕਾ ਲੈਂਦੀ।
ਲਓ ਜੀ, ਕਿਆ ਬਾਤ। ਇਹ ਮੈਨੂੰ ਲੱਗਦਾ ਪਖੰਡ ਕਰਦੀਆਂ ਮੇਰੇ, ਮੈਨੂੰ ਇਦਾਂ ਲੱਗਣ ਦਿਆ ਆ ਹੈਂ।
ਭਰਾ ਤੂੰ ਸਾਨੂੰ ਦੇਖ ਕੇ ਨਹੀਂ ਖੁਸ਼ ਹੁੰਦਾ ਰਲ ਕੇ ਬੈਠੀਆਂ ਤਾਂ ਫਿਰ ਆਪਾਂ ਤੇਰੇ ਸਾਹਮਣੇ ਲੜਨਾ ਹੀ ਆ।
ਚਲੋ ਠੀਕ ਆ, ਮੈਂ ਜਰਾ ਜਸਮਨ ਨੂੰ ਦੇਖ ਲਾਂ। ਠੀਕ ਆ ਨਾ ਹੁਣ, ਓਕੇ ਆ, ਸੌਰਟ ਆਊਟ ਆ ਗੱਲ ਤੁਹਾਡੀ?
ਹੋਰ ਹੋ ਗਈ।
ਓਕੇ ਜੀ, ਲਓ ਜੀ, ਗੱਲਬਾਤ ਓਕੇ। ਹੁਣ ਅਸੀਂ ਕੰਮ ਵਾਲੀ ਦੇਖਾਂਗੇ ਕੋਈ। ਸੋ ਆਪਾਂ ਆਪਣੀ ਵਾਈਫ ਤੋਂ ਵੀ ਨੀ ਰੋਟੀਆਂ ਪਕਾਉਣੀਆਂ ਤੇ ਮੰਮੀ ਕੋਲੋਂ ਵੀ ਨਹੀਂ, ਤੇ ਆਪਾਂ ਕੰਮ ਐ ਓਕੇ ਕਰ ਦੇਣਾ।
ਕੰਮ ਵਾਲੀਆਂ ਤੇਰੀਆਂ ਵੀ ਸਾਡੇ ਵਰਗੀਆਂ ਹੀ ਆ, ਹੁਣ ਕੀ ਕਰਨਾ।
ਬੰਦਾ ਹੀ ਕੋਈ ਨਾਰਾਜ਼ ਨਹੀਂ ਕਰਨਾ, ਠੀਕ ਆ। ਤਾਂ ਨਵੇਂ ਵਲੌਗ ਦੇ ਵਿੱਚ ਮਿਲਾਂਗੇ, ਸੋ ਕਰਾਂਗੇ ਗੱਲਬਾਤ ਅਗਲੀ। ਤੇ ਫਿਲਹਾਲ ਇੰਨਾ ਕੁ ਪ੍ਰੋਸੀਜਰ ਸੀਗਾ ਵੀ ਅੱਜ ਇਹਨਾਂ ਦਾ ਇੱਥੇ ਤੱਕ ਸਿਸਟਮ ਪੁੱਜਿਆ ਵੀ ਇਹ ਕੰਮ ਵਾਲੀ ਤੇ ਗੱਲ ਮੁੱਕ ਗਈ ਆ। ਸੋ ਘਰ ਰੋਟੀਆਂ ਪਕਾਉਣ ਵਾਲੀ ਰੱਖਣੀ ਪੈਣੀ ਆ, ਨਹੀਂ ਤੇ ਇਹਨਾਂ ਨੇ ਇੱਕ ਦੂਜੇ ਸਿਰ ਪਾੜਨ ਲੱਗੇ ਮਿੰਟ ਨਹੀਂ ਲਾਉਣਾ। ਇਹੀ ਪਿਆਰ ਜਿਹੜੀ ਜੱਫੀ ਆ, ਕਿਹੜੇ ਵੇਲੇ ਇਹਨਾਂ ਦੇ ਕੋਈ ਥਾਪੀ ਕਿਰਪਾਨਾਂ ਦੇ ਵਿੱਚ ਬਦਲ ਜਾਣੀ, ਕੁਝ ਪਤਾ ਨਹੀਂ ਹੈਗਾ, ਠੀਕ ਆ।
ਬੰਬ ਫੜ ਲੈਣਾ ਚਾਹੀਦਾ।